ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਛੇਵੇਂ ਪੇ ਕਮਿਸ਼ਨ ਦੀ ਏਰੀਅਰ ਦੇ ਬਕਾਏ ਨੂੰ ਲੈ ਕੇ, ਜੋ ਲੰਮੀਆਂ ਕਿਸ਼ਤਾਂ ਦੇ ਵਿੱਚ ਦੇਣ ਦੇ ਬਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਮੁਲਾਜ਼ਮ ਪੈਨਸ਼ਨਰ ਦੇ ਲਈ ਬਹੁਤ ਹੀ ਵੱਡੀ ਰਾਹਤ ਮਿਲ ਸਕਦੀ ਹੈ। ਪੈਂਡਿੰਗ ਡੀਏ ਦਾ ਮਾਮਲਾ ਕੀ ਹੈ? ਅੱਜ ਜਿਹੜੀ ਹੈ ਛੱਬੀ ਜੂਨ ਨੂੰ ਹੋਣ ਵਾਲੀ ਅਹਿਮ ਮੀਟਿੰਗ ਦੇ ਵਿੱਚ ਵਿੱਤ ਸਕੱਤਰ ਦੀ ਹੋਵੇਗੀ ਜਿਹੜੀ, ਜਿਸ ਦੇ ਵਿੱਚ ਪ੍ਰਿੰਸੀਪਲ ਸੈਕਟਰੀ ਅਤੇ ਹੋਰ ਉੱਚ ਅਧਿਕਾਰੀ ਵੀ ਸ਼ਾਮਿਲ ਹੋਣਗੇ। ਇਹ ਮੀਟਿੰਗ ਸਕੱਤਰ ਦੇ ਮੁਲਾਜ਼ਮਾਂ ਦੇ ਵੱਲੋਂ ਬਹੁਤ ਹੀ ਵੱਡੀ ਵਿਸ਼ਾਲ ਰੈਲੀ ਕੀਤੀ ਗਈ ਸੀ। ਸਕੱਤਰ ਦੇ ਵਿੱਚ ਮੁਲਾਜ਼ਮ ਪੈਨਸ਼ਨਰ ਦਾ ਵੱਡਾ ਰੋਸ ਸੀ, ਤਾਂ ਕਿ ਅੱਜ ਦੀ ਅਹਿਮ ਮੀਟਿੰਗ ਦੇ ਵਿੱਚ ਕੁਝ ਵੱਡੇ ਫੈਸਲੇ ਦੇਖਣ ਨੂੰ ਮਿਲਣਗੇ। ਕੀ ਅੱਜ ਚਾਰ ਪਰਸੈਂਟ ਉੱਤੇ ਜਿਹੜੀ ਹੈ ਸਹਿਮਤੀ ਬਣ ਸਕਦੀ ਹੈ? ਉਹ ਚਾਰ ਪਰਸੈਂਟ ਡੀਏ ਦੇ ਉੱਤੇ ਫੈਸਲਾ ਆ ਸਕਦਾ ਹੈ? ਇਸ ਵੀਡੀਓ ਦੇ ਵਿੱਚ ਆਪਾਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਦੀ ਜਿਹੜੀ ਹੈ ਖਬਰ ਕੀ ਹੈ। ਸੋ ਦੋਸਤੋ, ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਲੁਧਿਆਣਾ ਚੋਣਾਂ ਬੀਤ ਚੁੱਕੀਆਂ ਨੇ ਤੇ ਨਤੀਜੇ ਜਿਹੜੇ ਨੇ ਆ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਚੁੱਕੀ ਹੈ। ਸੋ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਾਧੇ ਦਬਾਅ ਦੇ ਵਿਚਾਲੇ ਇੱਕ ਰਾਹਤ ਭਰੀ ਖਬਰ ਤਾਂ ਨਿਕਲ ਕੇ ਜ਼ਰੂਰ ਆਈ ਹੈ, ਪਰ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਜ਼ ਨੂੰ ਖੁਸ਼ ਕਰਨ ਦੇ ਲਈ ਦੱਸਿਆ ਹੀ ਇਹ ਗਿਆ ਹੈ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੁਝ ਦਿਨ ਪਹਿਲਾਂ ਇਹ ਕਿਹਾ ਗਿਆ ਸੀ ਕਿ ਉਹ ਸੀਐਮ ਮਾਨ ਦੇ ਨਾਲ ਖੁਦ ਜਿਹੜੀ ਹੀ ਸਿਫਾਰਿਸ਼ ਕਰਨਗੇ, ਚਾਰ ਪਰਸੈਂਟ ਡੀਏ ਜਿਹੜਾ ਹੈ ਜਾਰੀ ਕੀਤਾ ਜਾਵੇ। ਹਾਲਾਂਕਿ ਜਿਹੜੀ ਇਹ ਖਬਰਾਂ ਆ ਰਹੀਆਂ ਸੀ, ਸੋਸ਼ਲ ਮੀਡੀਆ ਤੇ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਸੀ ਜੇ, ਇਸ ਦੇ ਉੱਤੇ ਕੋਈ ਵੀ ਆਧਾਰਿਕ ਇੱਕ ਪੁਸ਼ਟੀਕਰਨ ਤਾਂ ਨਹੀਂ ਆਇਆ ਹੋਇਆ ਹੈ, ਪਰ ਦੱਸਿਆ ਇਹ ਗਿਆ ਕਿ ਛੱਬੀ ਜੂਨ ਨੂੰ ਇੱਕ ਅਹਿਮ ਮੀਟਿੰਗ ਜਿਹੜੀ ਹੈ ਮੁਲਾਜ਼ਮਾਂ ਨਾਲ ਹੋਣ ਜਾ ਰਹੀ ਹੈ, ਯਾਨੀ ਕਿ ਅੱਜ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਸੋ ਉਸ ਦੇ ਵਿੱਚ ਚਾਰ ਪਰਸੈਂਟ ਡੀਏ ਨੂੰ ਲੈ ਕੇ ਸਹਿਮਤੀ ਜਿਹੜੀ ਹੈ ਜ਼ਰੂਰ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਦੇਸ਼ ਭਰ ਦੀਆਂ ਸਾਰੀਆਂ ਸਟੇਟਾਂ ਨੇ ਜਿਹੜਾ ਹੈ ਪਚਵੰਜਾ ਪਰਸੈਂਟ ਮੁਲਾਜ਼ਮਾਂ ਨੂੰ ਡੀਏ ਦੇ ਚੁੱਕੀਆਂ ਹਨ। ਮੁਲਾਜ਼ਮ ਅਤੇ ਪੈਨਸ਼ਨ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਨ ਕਿ ਸਾਡਾ ਡੀਏ ਕੇਂਦਰ ਦੇ ਬਰਾਬਰ ਕੀਤਾ ਜਾਵੇ। ਸੀਐਮ ਮਾਨ ਦੇ ਵੱਲੋਂ ਜਿਹੜਾ ਹੈ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ ਕਿ ਚਾਰ ਪਰਸੈਂਟ ਸੀਮ ਸਹਿਮਤੀ ਜਿਹੜਾ ਹੈ ਤੇ ਹਰਾ ਪੈਨ ਚੱਲੇਗਾ। ਦੇਖਣਾ ਇਹ ਹੋਵੇਗਾ ਕਿ ਇਸ ਤੋਂ ਇਲਾਵਾ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਬਕਾਇਆ ਰਾਸ਼ੀ ਜੋ ਕਿਸ਼ਤਾਂ ਦਿੱਤੀਆਂ ਜਾਣੀਆਂ ਸੀ, ਜਿਹੜੇ ਪੈਨਸ਼ਨ ਅਤੇ ਮੁਲਾਜ਼ਮ ਨੂੰ ਕਿਸ ਕਿਸ਼ਤਾਂ ਦੇ ਵਿੱਚ ਜਾਰੀ ਨਹੀਂ ਹੋਈਆਂ ਸੀ। ਸੋ ਦੱਸਿਆ ਜਾ ਰਿਹਾ ਕਿ ਜੂਨ ਮਹੀਨੇ ਦੀ ਆਖਰੀ ਹਫਤੇ, ਜੋ ਜਿਹੜਾ ਆਖਰੀ ਹਫਤਾ ਚੱਲ ਰਿਹਾ, ਸੋ ਖਾਤਿਆਂ ਦੇ ਵਿੱਚ ਜਿਹੜੀ ਰਾਸ਼ੀ ਆ ਉਹ ਜਾਰੀ ਹੋ ਸਕਦੀ ਹੈ। ਸੋ ਦੋਸਤੋ, ਇੱਕ ਇਹ ਅਹਿਮ ਜਿਹੜੀ ਜਾਣਕਾਰੀ ਸੀ ਜਿਹੜੀ ਤੁਹਾਡੇ ਨਾਲ ਅੱਜ ਸ਼ੇਅਰ ਕੀਤੀ ਹੈ। ਦੋਸਤੋ, ਜੇ ਪੰਜਾਬ ਸਕੱਤਰ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਪੰਜਾਬ ਸਕੱਤਰ ਦੇ ਮੁਲਾਜ਼ਮਾਂ ਨੇ ਅਠਾਰਾਂ ਜੂਨ ਨੂੰ ਬਹੁਤ ਹੀ ਵੱਡੀ ਰੈਲੀ ਕੀਤੀ ਸੀ ਅਤੇ ਰੈਲੀ ਦੇ ਦੌਰਾਨ ਜਿਹੜੀ ਮੀਟਿੰਗਾਂ ਦੀ ਤਿਆਰੀ ਕੀਤੀ ਗਈ ਸੀ, ਜਿਹੜੀਆਂ ਗੇਟ ਮੀਟਿੰਗਾਂ ਕੀਤੀਆਂ ਗਈਆਂ ਸੀ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਘਰਸ਼ ਸੀ, ਕਿਉਂਕਿ ਸਕੱਤਰ ਦੇ ਮੁਲਾਜ਼ਮ ਜਿਹੜੇ ਨੇ ਪਿਛਲੇ ਦੋ ਹਫ਼ਤਿਆਂ ਤੋਂ ਜਿਹੜਾ ਹੈ ਮਿੰਨੀ ਤੇ ਜਿਹੜਾ ਕਿ ਮਿੰਨੀ ਸੈਕਟਰੀਏਟ ਸਕੱਤਰ ਦੇ ਵਿੱਚ ਕਈ ਫਲੋਰਾਂ ਤੇ ਮੀਟਿੰਗਾਂ, ਰੈਲੀਆਂ ਕਰ ਰਹੇ ਸੀ। ਉਹ ਲਗਾਤਾਰ ਸਕੱਤਰ ਦੇ ਮੁਲਾਜ਼ਮਾਂ ਦੇ ਨਾਅਰਿਆਂ ਦੀ ਗੂੰਜ ਰਿਹਾ ਸੀ। ਪੰਦਰਾਂ ਦਿਨ ਤੋਂ ਇਹ ਚਰਚਾ ਜਾਰੀ ਸੀ ਕਿ ਪਹਿਲਾਂ ਜਿਹੜੀ ਪਹਿਲੀ ਜਿਹੜੀ ਕਰਨ ਦਾ ਨਾਲ ਪੰਜਾਬ ਭਰ ਦੇ ਮੁਲਾਜ਼ਮ ਦਾ ਵੀ ਲਾਭਵੰਦ ਹੋ ਗਏ ਨੇ, ਕਿਉਂਕਿ ਜਦੋਂ ਪੰਜਾਬ ਸਕੱਤਰ ਦੇ ਮੁਲਾਜ਼ਮ ਸੜਕਾਂ ਤੇ ਨਿਕਲ ਕੇ ਆਉਣਗੇ ਤਾਂ ਫਿਰ ਪੰਜਾਬ ਦੇ ਮੁਲਾਜ਼ਮਾਂ ਵਿੱਚ ਇੱਕ ਵੱਖਰੇ ਤੌਰ ਦਾ ਜਿਹੜਾ ਉਤਸ਼ਾਹ ਪੈਦਾ ਹੋ ਜਾਂਦਾ ਹੈ। ਸੋ ਦੋਸਤੋ, ਇਸੇ ਦੇ ਦੌਰਾਨ ਨੂੰ ਇਸੇ ਦੀ ਜਿਹੜੀਆਂ ਪੰਜਾਬ ਸਰਕਾਰ ਨੇ ਸਕੱਤਰ ਦੇ ਮੁਲਾਜ਼ਮਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਸੱਦੀ ਹੈ, ਜਿਹੜੀ ਹੈ ਉਹ ਅੱਜ ਛੱਬੀ ਜੂਨ ਨੂੰ ਹੋਵੇਗੀ। ਛੱਬੀ ਜੂਨ ਨੂੰ ਪੰਜਾਬ ਦੇ ਸਰਕਾਰ ਦੇ ਪ੍ਰਮੁੱਖ ਵਿੱਤ ਸਕੱਤਰ, ਇਸੇ ਤਰ੍ਹਾਂ ਸਕੱਤਰ ਪਰਸੋਨਲ ਅਤੇ ਸਕੱਤਰ ਆਮ ਰਾਜ ਵਿਭਾਗ ਮੀਟਿੰਗ ਕਰਨਗੇ। ਹੁਣ ਇਹ ਦੇਖਣਾ ਹੋਏਗਾ ਕਿ ਜਿਹੜੀ ਮੀਟਿੰਗ ਜਿਹੜੀ ਹੈ ਪੰਜਾਬ ਮੁੱਖ ਸਕੱਤਰ ਦੀ ਜਿਹੜੀ ਜਿਹੜੀ ਕੇਪੀ ਸੇਨਾ ਨਾਲ ਹੋਏਗੀ। ਇਸੇ ਤਰ੍ਹਾਂ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੇ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਲਈ ਸੰਘਰਸ਼ ਕਰ ਰਹੀ ਹੈ। ਸੋ ਜੋ ਇਸ ਫਰੰਟ ਦੇ ਵੱਲੋਂ ਲੁਧਿਆਣਾ ਦੇ ਵੱਡੇ ਪੱਧਰ ਤੇ ਕੀਤਾ ਗਿਆ ਪ੍ਰਦਰਸ਼ਨ, ਕੀਤੀ ਗਈ ਰੈਲੀ ਤੇ ਨਾਅਰੇਬਾਜ਼ੀ ਕੀਤੀ, ਇਸੇ ਦਿਨ ਉਹ ਉਹਨਾਂ ਨੂੰ ਛੱਬੀ ਜੂਨ ਨੂੰ ਕੈਬਨਿਟ ਸਬ ਕਮੇਟੀ ਦੇ ਲਈ ਸੱਦਾ ਦਿੱਤਾ ਗਿਆ ਸੀ। ਸੋ ਛੱਬੀ ਜੂਨ ਨੂੰ ਜਿਹੜਾ ਕਿ ਅੱਜ ਜਿਹੜਾ ਕੈਬਨਿਟ ਸਬ ਕਮੇਟੀ ਜਿਹੜੇ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਮੀਟਿੰਗ ਕਰੇਗੀ ਸਾਂਝੇ ਫਰੰਟ ਦੇ ਨਾਲ, ਕੀ ਉਸ ਮੀਟਿੰਗ ਦੇ ਵਿੱਚ ਕੀ ਕੁਝ ਮਿਲਣ ਵਾਲਾ ਹੈ ਕਿ ਕਿਉਂਕਿ ਸਾਂਝਾ ਫਰੰਟ ਸਾਂਝੀਆਂ ਮੰਗਾਂ ਜਿਹੜਾ ਲੜਦਾ ਹੈ, ਉੱਥੇ ਗੱਲ ਜਾਊਗੀ ਚਾ ਤੇਰਾਂ ਪਰਸੈਂਟ ਡੀਏ ਦੀ ਗੱਲ ਹੋਏਗੀ, ਉੱਥੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੋਏਗੀ ਕਿ ਤੇਰਾਂ ਜਿਹੜਾ ਉੱਥੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਤੇ ਕੇਂਦਰ ਦੀ ਥਾਂ ਤੇ ਪੰਜਾਬ ਸਕੇਲ ਦੇਣ ਦੀ ਗੱਲ ਹੋਏਗੀ। ਉੱਥੇ ਹੀ ਠੇਕਾ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਵੀ ਗੱਲ ਹੋਏਗੀ। ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਪੈਨਸ਼ਨ ਸੋਧਣ ਦੀ ਗੱਲ ਆਏਗੀ ਸਾਹਮਣੇ। ਇਸੇ ਤਰ੍ਹਾਂ ਦੀ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਨੇ, ਸਾਂਝੀਆਂ ਮੰਗਾਂ ਨੇ, ਉੱਤੇ ਚਰਚਾ ਵਿਚਾਰ ਵਟਾਂਦਰਾ ਇਸ ਮੀਟਿੰਗ ਦੇ ਵਿੱਚ ਕੀਤਾ ਜਾਏਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਮੀਟਿੰਗ ਦੇ ਵਿੱਚ ਕੀ ਹੱਲ ਹੁੰਦਾ ਮੁਲਾਜ਼ਮਾਂ ਦੀਆਂ ਮੰਗਾਂ ਨੂੰ। ਇਸ ਦੇ ਬਾਰੇ ਅਪਡੇਟ ਜ਼ਰੂਰ ਦੇਖ ਦਵਾਂਗੇ ਇਸ ਚੈਨਲ ਤੇ। ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ।